ਪੰਜਾਬ ਦੀ ਤਰਨਤਾਰਨ ਜਿਮਨੀ ਚੋਣ ਆਖਰ ਹੋ ਨਿਬੜੀ ਹੈ, ਹੁਣ ਨਤੀਜੇ ਦੀ ਉਡੀਕ ਹੈ। ਵੇਖਣਾ ਹੋਵੇਗਾ ਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਇਹ ਚੋਣ ਕੀ ਅਸਰ ਪਾਉਂਦੀ ਹੈ ਜਾਂ ਵਿਖਾਉਂਦੀ ਹੈ। ਨਾਲ ਹੀ ਕੌਮੀ ਰਾਜਨੀਤੀ ਦੀ ਗੱਲ ਕਰ ਲਈਏ ਤਾਂ ਬਿਹਾਰ ਦੇ ਵਿੱਚ ਵੀ ਜਿਹੜੇ ਦੋ ਪੜਾਵਾਂ ਦੀ ਚੋਣ ਅੱਜ ਨਿਬੜ ਗਈ ਹੈ, ਨਤੀਜੇ 14 ਨੂੰ। ਖੈਰ, ਅੱਜ ਦੇ ਇਸ ਪ੍ਰੋਗਰਾਮ ਉੱਤੇ ਸਾਡੇ ਨਾਲ ਖਾਸ ਤੌਰ ਤੇ ਚਰਚਾ ਲਈ ਜੁੜੇ ਹੈ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ ਲਈ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਜੇਕਰ ਪੰਜਾਬ ਦੀ ਗੱਲ ਕਰ ਲਈਏ, ਬੜੀ ਚਰਚਾ ਸੀ, ਬੜੀ ਨਿਗਾਹ ਟਿਕੀ ਹੋਈ ਸੀ ਤਰਨਤਾਰਨ ਦੀ ਜਿਮਨੀ ਚੋਣ ਉੱਤੇ, ਆਖਰ ਹੋ ਨਿਬੜੀ ਹੈ, ਨਤੀਜਿਆਂ ਦੀ ਉਡੀਕ ਹੈ, ਉਹ ਵੀ ਕੁਝ ਘੰਟੇ ਹੀ ਹੁਣ ਬਾਕੀ ਨੇ। ਕਿਵੇਂ ਇਹ ਸਾਰੇ ਸਿਨੈਰੀਓ ਨੂੰ ਤੁਸੀਂ ਆਂਕ ਰਹੇ ਹੋ ਜੀ ਡਾਕਟਰ ਸਾਹਿਬ?
ਭਿੰਡਰ ਸਾਹਿਬ, ਦੇਖੋ, ਇਹ ਜਿਮਨੀ ਚੋਣ ਤਰਨਤਾਰਨ ਦੀ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਸਵਰਗ ਸਿਧਾਰਥ ਜਾਣ ਤੋਂ ਬਾਅਦ ਇਹ ਹੋਈ ਹੈ ਤੇ ਆਮ ਆਦਮੀ ਪਾਰਟੀ ਦੀ ਸੀਟ ਸੀ ਹੈ। ਤੇ ਇਸ ਸੰਬੰਧ ਦੇ ਵਿੱਚ ਜਿਵੇਂ ਆਪਾਂ ਆਮ ਰਵਾਇਤ ਹੀ ਹੈ ਦੇਖਦੇ ਹਾਂ ਕਿ ਜਿਹੜੀ ਜਿਮਨੀ ਚੋਣ ਹੁੰਦੀ ਹੈ, ਸਰਕਾਰ ਚਾਹੇ ਆਪਣੀ ਸੀਟ ਹੋਵੇ, ਸਰਕਾਰੀ ਪੱਖ ਚਾਹੇ ਬੇਗਾਨੀ ਸੀਟ ਹੋਵੇ, ਉਸ ਨੂੰ ਜਿੱਤਣ ਦੇ ਲਈ ਹਰ ਹਰਬਾ ਤੇ ਪੂਰੀ ਸ਼ਕਤੀ ਝੋਕ ਦਿੰਦੀ ਹੈ। ਸਰਕਾਰ ਵੱਲੋਂ ਇਹ ਲਾਇਆ ਜਾਂਦਾ ਵੀ ਉਸ ਸੀਟ ਨੂੰ ਜਿੱਤਣਾ ਤੇ ਲੋਕਾਂ ਦੇ ਵਿੱਚ ਇਹ ਪ੍ਰਭਾਵ ਦੇਣਾ ਕਿ ਸਰਕਾਰ ਦੇ ਲਈ ਲੋਕ ਬਹੁਤ ਖੁਸ਼ ਨੇ ਤੇ ਸਰਕਾਰ ਦੇ ਕਾਰਜਾਂ ਨੂੰ ਪਸੰਦ ਕਰਦੇ ਨੇ। ਇਵੇਂ ਜਿਵੇਂ ਤਰਨਤਾਰਨ ਇਲੈਕਸ਼ਨ ਦੇ ਵਿੱਚ ਹੋਇਆ ਤੇ ਸਰਕਾਰੀ ਧਿਰ ਨੇ ਪੂਰਾ ਜੋਸ਼ ਤੇ ਪੂਰੇ ਜ਼ੋਰ ਦੇ ਨਾਲ ਇਸ ਇਲੈਕਸ਼ਨ ਨੂੰ ਲੜਿਆ। ਸਰਕਾਰ ਦੇ ਉੱਪਰ ਇਹ ਵੀ ਲੱਗਦਾ ਰਿਹਾ ਵੀ ਸਰਕਾਰੀ ਤੰਤਰ ਦੀ ਵਰਤੋਂ ਹੋ ਰਹੀ ਹੈ ਜੀ। ਇਸ ਸੰਦਰਭ ਦੇ ਵਿੱਚ ਤਰਨਤਾਰਨ ਦੇ ਐਸਐਸਪੀ ਦੀ ਮੁਅੱਤਲੀ ਵੀ ਹੋਈ ਹੈ, ਜਿਹੜੀ ਕਿ ਬਹੁਤ ਹੀ ਰੇਅਰ ਚਾਂਸ ਦੇ ਵਿੱਚ ਹੁੰਦੀ ਹੈ, ਕਿਸੇ ਘੱਟ ਹੀ ਹੁੰਦੀ ਹੈ ਤੇ ਪੰਜਾਬ ਦੇ ਵਿੱਚ ਐਸਐਸਪੀ ਰੈਂਕ ਦੇ ਅਧਿਕਾਰੀ ਦੀ ਇਹ ਮੁਅੱਤਲੀ ਵੀ ਪਹਿਲੀ ਵਾਰ ਹੀ ਲੱਗਦੀ ਹੈ। ਇਸ ਤੋਂ ਪਹਿਲਾਂ ਨਹੀਂ ਸੁਣਨ ਨੂੰ ਕੋਈ ਮਿਲੀ ਇਸ ਤਰ੍ਹਾਂ ਦੀ ਏਡੇ ਵੱਡੇ ਅਧਿਕਾਰੀ ਦੀ। ਹੇਠਲੇ ਪੱਧਰ ਤੇ ਤਾਂ ਹੋ ਜਾਂਦੀ ਹੈ ਕਿ ਬਦਲੀਆਂ ਹੋ ਜਾਂਦੀਆਂ ਨੇ, ਨੋਟਿਸ ਹੋ ਜਾਂਦੇ ਨੇ, ਪਰ ਸਸਪੈਂਸ਼ਨ। ਤੇ ਇਸ ਦੇ ਮੁਕਾਬਲੇ ਦੇ ਵਿੱਚ ਅਕਾਲੀ ਦਲ ਨੇ ਵੀ, ਸ਼੍ਰੋਮਣੀ ਅਕਾਲੀ ਦਲ ਨੇ ਸੁਖਵਿੰਦਰ ਕੌਰ ਰੰਧਾਵਾ ਧਰਮੀ ਫੌਜੀਆਂ ਦੇ ਪਰਿਵਾਰ ਦੇ ਵਿੱਚੋਂ ਉਹਨਾਂ ਨੂੰ ਲਿਆ ਕੇ ਖਿਲਾਰਿਆ ਤੇ ਲੰਬੇ ਸਮੇਂ ਤੋਂ ਉਹਨਾਂ ਨੇ ਆਪਣੀ ਕੈਂਪੇਨ ਸ਼ੁਰੂ ਕੀਤੀ ਹੋਈ ਸੀ। ਬਹੁਤ ਪਹਿਲਾਂ, ਸਭ ਤੋਂ ਪਹਿਲਾਂ ਉਹਨਾਂ ਨੇ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਸੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਸ ਇਲੈਕਸ਼ਨ ਦੇ ਵਿੱਚ ਪੂਰਾ ਜ਼ੋਰ, ਪੂਰਾ ਦਮ ਖਮ ਲਾ ਕੇ ਆਪਣੀ ਸਰਵਾਈਵਲ ਨੂੰ ਬਰਕਰਾਰ ਰੱਖਣ ਦੇ ਲਈ ਇਹਨਾਂ ਨੇ ਇਸ ਇਲੈਕਸ਼ਨ ਨੂੰ ਲੜਿਆ, ਪੂਰੀ ਤਰ੍ਹਾਂ ਲੜਿਆ ਤੇ ਹਰ ਢੰਗ, ਹਰ ਤਰ੍ਹਾਂ ਦੇ ਆਪਣੇ ਵਰਕਰਾਂ ਨੂੰ ਵੀ ਉਤਸ਼ਾਹ ਦੇ ਵਿੱਚ ਰੱਖਿਆ। ਹਰ ਪੱਖ ਦੇ ਵਿੱਚ ਸਰਕਾਰ ਦੇ ਉੱਪਰ ਵੀ ਜਿਵੇਂ ਕਿ ਕਿਹਾ ਜਾਂਦਾ, ਜਿਵੇਂ ਐਸਐਸਪੀ ਦੀ ਮੁਅੱਤਲੀ ਕਰਾਉਣੀ, ਉਸ ਸੰਬੰਧੀ ਵੀ ਸ਼੍ਰੋਮਣੀ ਅਕਾਲੀ ਦਲ ਨੇ ਹੀ ਸ਼ਿਕਾਇਤ ਕੀਤੀ ਸੀ।
ਤੇ ਤੀਸਰੀ ਧਿਰ ਹੈ ਜਿਹੜੀ ਪੰਥਕ ਧਿਰ ਹੈਗੀ ਹੈ ਭਾਈ ਮਨਦੀਪ ਸਿੰਘ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਅਤੇ ਪੁਨਰ ਸੁਰਜੀਤ ਅਤੇ ਮਾਨ ਦਲ ਸਾਰਿਆਂ ਦੇ ਇਸ ਤਰ੍ਹਾਂ ਦੀ ਧਿਰਾਂ ਦਾ ਇੱਕ ਉਮੀਦਵਾਰ ਹੈ, ਉਹਨੇ ਵੀ ਪੂਰੇ ਜ਼ੋਰ ਨਾਲ ਲੜੀ ਹੈ। ਤੇ ਚੌਥੀ ਧਿਰ ਕਾਂਗਰਸ ਪਾਰਟੀ ਅਤੇ ਪੰਜਵੀਂ ਭਾਰਤੀ ਜਨਤਾ ਪਾਰਟੀ। ਹੁਣ ਜੇ ਦੇਖਿਆ ਜਾਵੇ ਤਾਂ ਜਿਵੇਂ ਅੱਜ ਜਿਸ ਤਰ੍ਹਾਂ ਲੱਗ ਰਿਹਾ ਹੈਗਾ ਵੀ 60% ਦੇ ਕਰੀਬ VOTING ਹੋਈ ਹੈ, ਕਾਫੀ ਵੱਡੀ ਗਿਣਤੀ ਦੇ ਵਿੱਚ ਹੈ। ਚਲੋ
ਹਾਂ, ਜੇਕਰ ਆਪਾਂ ਹੁਣ ਤੱਕ ਲਾਈਏ, ਹਾਂ ਬਿਲਕੁਲ, ਹਾਲੇ ਮਤਲਬ ਜਿਹੜਾ ਮੈਜ਼ਰਮੈਂਟ ਇਹਦੀ ਉਹ ਚੋਣ ਕਮਿਸ਼ਨ ਵੱਲੋਂ ਆ ਰਹੀ ਹੈ, ਉਹ ਰਾਤ 9-10 ਵਜੇ ਤੱਕ ਆਉਂਦੀ ਰਹੇਗੀ। ਜੀ ਡਾਕਟਰ ਸਾਹਿਬ, ਕਿਉਂਕਿ ਚੋਣ ਖਤਮ ਹੋ ਗਿਆ ਜੀ।
ਇਸ ਦੇ ਵਿੱਚ ਸਰਕਾਰੀ ਧਿਰ ਨੇ ਆਪਣਾ ਜਿਵੇਂ ਲਾਉਣਾ ਹੁੰਦਾ, ਉਹਨਾਂ ਨੇ ਆਪਣਾ ਮੁੱਖ ਮੰਤਰੀ ਜੀ ਨੇ ਰੋਡ ਸ਼ੋਅ ਕੀਤੇ ਨੇ, ਰੈਲੀਆਂ ਨੂੰ ਸੰਬੋਧਨ ਕੀਤਾ, ਪਾਰਟੀ ਸੁਪਰੀਮੋ ਕੇਜਰੀਵਾਲ, ਮਨੀਸ਼ ਸਿਸੋਦੀਆ ਤੇ ਹੋਰ ਜਿਹੜੀ ਸ਼ਕਤੀਆਂ ਸੀ ਸਾਰੀਆਂ ਉਹਨਾਂ ਨੇ ਇੱਥੇ ਝੋਕੀਆਂ ਸੀ। ਤਰਨਤਾਰਨ ਇੱਕ ਪੰਥਕ ਜਾਂ ਸਿੱਖ ਬਹੁਲ ਦਾ ਇਲਾਕਾ ਹੈ, ਇੱਥੇ ਮਤਲਬ ਪੰਥਕ ਧਿਰਾਂ ਦੀ ਇੱਕ ਇਹ ਹਲਕਾ ਰਿਹਾ, ਭਾਵੇਂ ਤਰਨਤਾਰਨ ਸ਼ਹਿਰ ਹੈ ਤੇ ਕੁਝ ਪਿੰਡ ਨੇ ਇਸ ਤਰ੍ਹਾਂ ਦੀ, ਪਰ ਇੱਥੇ ਦੀ ਜਿਹੜੀ ਇੱਕ ਮਾਝੇ ਦੀ ਖਾਸ ਉਹ ਹੈ ਪੂਰੀ ਤਰ੍ਹਾਂ ਜਿਵੇਂ ਮਾਝੇ ਵਾਲੇ ਆਪਣੀ ਸ਼ਕਤੀ ਨੂੰ ਲਾਉਂਦੇ ਨੇ ਤੇ ਪੂਰੀ ਤਰ੍ਹਾਂ ਜੋਸ਼ ਦੇ ਨਾਲ ਆਪਣੀ ਇਹ ਲੜਾਈ ਵੀ ਲੜਦੇ ਨੇ। ਇਸ ਦੇ ਵਿੱਚ ਹੋਰ ਤਰ੍ਹਾਂ ਵੀ ਕਈ ਚੀਜ਼ਾਂ ਦੇ ਫੈਕਟਰ ਵੀ ਜਿਹੜੇ ਹੈਗੇ ਆ ਉਹ ਵੀ ਕਾਊਂਟ ਕਰਨ ਵਾਲੀ ਬਾਤ ਹੈ। ਇੱਥੇ ਜਿਵੇਂ ਕਿ ਬਾਹੂਬਲੀਆਂ ਦੇ ਨਾਲ ਬਾਹੂਬਲੀਆਂ ਨੇ ਆਪੋ ਆਪਣੀ, ਚਾਹੇ ਸਾਰੀਆਂ ਪਾਰਟੀਆਂ ਨੇ, ਉਹਨਾਂ ਨੇ ਆਪਣੀਆਂ ਸ਼ਕਤੀਆਂ ਬਣਾਈਆਂ ਹੋਈਆਂ ਨੇ ਤੇ ਉਹ ਆਪਣਾ ਪ੍ਰਦਰਸ਼ਨ ਵੀ ਕਰਦੇ ਨੇ ਤੇ ਇਸ ਤਰ੍ਹਾਂ ਦਾ ਇੱਕ ਜਿਹੜਾ ਚੋਣਾਂ ਦੇ ਵਿੱਚ ਦੇਖਣ ਨੂੰ ਵੀ ਮਿਲਿਆ। ਤੇ ਬੇਸ਼ੱਕ ਇਸ ਨੂੰ ਇਹ ਵੀ ਕਿਹਾ ਜਾਂਦਾ ਵੀ ਇੱਥੇ ਆਪਣੇ ਬਾਹੂਬਲ ਦੇ ਸਿਰ ਦੇ ਉੱਪਰ ਚੋਣ ਜਿੱਤਣਾ ਚਾਹ ਰਹੇ ਨੇ ਸਾਰੀਆਂ ਪਾਰਟੀਆਂ ਨੇ, ਆਪੋ ਆਪਣਾ ਪੂਰਾ ਦਮਖਮ ਲਾਇਆ। ਤੇ ਤੀਸਰੀ ਗੱਲ ਇੱਥੇ ਇੱਕ ਇਹ ਵੀ ਹੈ, ਇੱਥੇ ਨਸ਼ਿਆਂ ਤੋਂ ਸਭ ਤੋਂ ਵੱਧ ਪ੍ਰਭਾਵਿਤ ਇਲਾਕਾ ਹੈ, ਜਿਵੇਂ ਤਰਨਤਾਰਨ ਦੇ ਕਹੀਏ। ਤੇ ਇੱਥੇ ਉਸੇ ਵੇਲੇ ਜਦੋਂ ਸ਼ੁਰੂਆਤ ਹੋਈ ਹੈ ਪੰਜਾਬ ਦੇ ਵਿੱਚ, ਕਿਸੇ ਪਾਸੇ ਇੰਨਾ ਨਸ਼ਿਆਂ ਦਾ ਇੰਨਾ ਹੋ ਨਹੀਂ ਸੀ ਲੱਗਦਾ, ਇਹ ਇਲਾਕੇ ਤੋਂ ਸ਼ੁਰੂਆਤ ਹੋਈ ਸੀ। ਜਿਵੇਂ ਆਪਾਂ ਕਹੀਏ ਕਰਨਲ ਚੰਨਣ ਸਿੰਘ ਹੁੰਦੇ ਸੀ, ਉਹਨਾਂ ਨੇ ਬਹੁਤ ਪਹਿਲਾਂ ਇਸ ਇਲਾਕੇ ਨੂੰ ਡਿਸਟਰਬ ਕਰਾਰ ਕੀਤਾ ਸੀ। ਉਹਨਾਂ ਨੇ ਇੱਕ ਸਟੱਡੀ ਵੀ ਕਰਾਈ ਸੀ ਇਸ ਇਲਾਕੇ ਦੀ ਵੀ ਬਹੁਤ ਜ਼ਿਆਦਾ ਇੱਥੇ ਦੇ ਨਸ਼ਿਆਂ ਦਾ ਪ੍ਰਭਾਵ ਹੈ ਤੇ ਜਵਾਨੀ ਨੂੰ ਗ੍ਰਿਫਤ ਦੇ ਵਿੱਚ ਲਿਆ ਹੋਇਆ। ਇਸ ਤਰ੍ਹਾਂ ਦੇ ਵੀ ਕਾਫੀ ਕੁਝ ਦੇਖਣ ਨੂੰ ਮਿਲ ਰਿਹਾ ਹੈ ਤੇ ਇਹਦੇ ਤੋਂ ਲੋਕਾਂ ਨੂੰ ਇੱਕ ਆਸ ਵੀ ਬੱਝੀ ਹੈ ਵੀ ਸ਼ਾਇਦ ਵੀ ਕੁਝ ਨਾ ਕੁਝ ਇਸ ਇਲੈਕਸ਼ਨ ਦੇ ਵਿੱਚ ਕੁਝ ਹੋਵੇ, ਪਰੰਤੂ ਕਿਉਂਕਿ ਜਿਹੜੀਆਂ ਰਵਾਇਤੀ ਪਾਰਟੀਆਂ ਨੇ ਉਹ ਤਕਰੀਬਨ ਉਹਨਾਂ ਨੇ ਆਪੋ ਆਪਣੇ ਢੰਗ ਤਰੀਕੇ ਵਰਤੇ ਨੇ। ਤੇ ਇੱਕ ਨਸ਼ਿਆਂ ਦੀ ਰੁਕਾਵਟ ਬਾਰੇ ਜਿਹੜਾ ਫੈਕਟਰ ਮੇਨ ਫੈਕਟਰ ਜਾ ਰਿਹਾ ਹੈਗਾ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਤੇ, ਕਿਉਂਕਿ ਉਹ ਨਸ਼ਿਆਂ ਦਾ ਇਸ਼ੂ ਨੂੰ ਲੈ ਕੇ ਹੀ ਉਹਨਾਂ ਨੇ ਆਪਣਾ ਉਹ ਲੜਿਆ ਵੀ ਅਸੀਂ ਨਸ਼ਾਬੰਦੀ ਕਰਾਵਾਂਗੇ, ਜੇ ਹੈ ਸ਼ਾਇਦ ਲੋਕ ਇਸ ਤਰ੍ਹਾਂ ਦੇ ਉਹਨਾਂ ਦੇ ਨਾਲ ਵੀ ਲੱਗੇ ਹੋਣਗੇ ਤੇ ਉਹਨਾਂ ਦੀ ਜਿਹੜੀ ਪੰਥਕ ਉਹ ਹੈ ਉਹ ਉਸ ਸੰਬੰਧ ਦੇ ਵਿੱਚ। ਪਰੰਤੂ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਕਿ ਧਰਮੀ ਫੌਜੀਆਂ ਦੇ ਪਰਿਵਾਰ ਨੂੰ ਚੋਣ ਦੇ ਮੈਦਾਨ ਦੇ ਵਿੱਚ ਉਤਾਰ ਕੇ ਪੂਰੇ ਜ਼ੋਰ ਸ਼ੋਰ ਦੇ ਨਾਲ, ਪੂਰੇ ਸਾਧਨਾਂ ਦੇ ਨਾਲ ਵਰਤੋਂ ਕਰਕੇ ਆਪਣੀ ਪੂਰੀ ਆਪਣੇ ਜਥੇਬੰਦਕ ਜਿਹੜੀ ਸ਼ਕਤੀ ਆ ਉਹਦਾ ਵੀ ਮੁਜ਼ਾਹਰਾ ਕੀਤਾ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਇਹ ਹੈ ਕਿ ਵੀ ਇਸ ਚੋਣ ਦੇ ਰਾਹੀਂ ਜੇਕਰ ਕਾਮਯਾਬ ਹੋ ਜਾਂਦੇ ਆ ਤਾਂ 2027 ਦੇ ਵਿੱਚ ਉਹਨਾਂ ਨੂੰ ਇਹ ਲੱਗਦਾ ਵੀ ਸੱਤਾ ਦੇ ਨੇੜੇ ਪਹੁੰਚ ਜਾਵਾਂਗੇ, ਤੇ ਇਸ ਸੰਦਰਭ ਦੇ ਵਿੱਚ ਇਹ ਵੀ ਲੱਗਦਾ। ਤੇ ਜਿੱਥੋਂ ਤੱਕ ਜਿਵੇਂ ਹੋਇਆ ਕਿ ਇਹਦੇ ਵਿੱਚ ਕਈ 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 ਪੱਖਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕਾਮਯਾਬ ਵੀ ਹੋਇਆ, ਜਿਵੇਂ ਕਿ ਅਧਿਕਾਰੀਆਂ ਦੀਆਂ ਬਦਲੀਆਂ ਕਰਾ ਦੇਣੀਆਂ ਜਾਂ ਸਸਪੈਂਸ਼ਨ ਕਰਵਾਉਣ ਦੇ ਸ਼ਿਕਾਇਤਾਂ ਦੇ ਵਿੱਚ ਜਿਵੇਂ ਉਹਨਾਂ ਨੇ ਪੂਰੇ ਜ਼ੋਰ ਦੇ ਨਾਲ ਪੂਰਾ ਆਪਣਾ ਪ੍ਰਭਾਵ ਵੀ ਦਰਸਾਇਆ। ਨਹੀਂ, ਅਕਸਰ ਇਹ ਹੁੰਦਾ ਕਿ ਸਰਕਾਰੀ ਤੰਤਰ ਦੇ ਬੜੇ ਵੱਡੀਆਂ ਬਾਹਾਂ ਹੁੰਦੀਆਂ ਨੇ, ਚਾਹੇ ਕੁਝ ਵੀ ਹੋਵੇ, ਉਹ ਅਧਿਕਾਰੀਆਂ ਨੂੰ ਆਪਣੇ ਤੌਰ ਦੇ ਉੱਪਰ ਸੇਕ ਨਹੀਂ ਲੱਗਣ ਦਿੰਦੇ ਹੁੰਦੇ, ਬਚਾ ਲੈਂਦੇ ਹੁੰਦੇ ਨੇ। ਤੇ ਇਹਦਾ ਮਤਲਬ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬਾਹਾਂ ਲੰਬੀਆਂ ਨੇ, ਇੱਥੇ ਤੱਕ ਉਹਨਾਂ ਨੇ ਪਹੁੰਚ ਕੀਤੀ ਹੈ, ਤੇ ਇਹ ਵੀ ਮਾਝੇ ਦੇ ਵਿੱਚ ਇਹਦਾ ਪ੍ਰਭਾਵ ਵੀ ਉਹਨਾਂ ਨੂੰ ਮਿਲਣ ਦੀਆਂ ਸੰਭਾਵਨਾਵਾਂ ਨੇ। ਤੇ ਲੋਕਾਂ ਦੇ ਵਿੱਚ ਇਹੋ ਹੀ ਜਾਂਦਾ ਨਾ ਵੀ ਜਿਹੜੇ ਉਹ ਸਾਨੂੰ ਪਰਚੇ ਦਰਜ ਕਰਦੇ ਸੀ, ਹੋਰ ਕਰਦੇ ਸੀ, ਵੀ ਆਹ ਲੈ ਅਸੀਂ ਉਹ ਕਰਤੇ, ਕਿਉਂਕਿ ਨਾਲ ਹੀ ਜਿਹੜੇ ਪਰਚੇ ਦਰਜ ਕੀਤੇ ਨੇ ਉਹਨਾਂ ਦੀ ਵੀ ਪੜਤਾਲ ਦੇ ਹੁਕਮ ਦਿੱਤੇ ਨੇ ਚੋਣ ਕਮਿਸ਼ਨ ਨੇ। ਤੇ ਜਿਹੜੀ ਸੱਤਾ ਧਿਰ ਹੈ ਉਸਨੇ ਆਪਦੇ ਸਾਰੇ ਪੱਤੇ ਖੇਡੇ ਨੇ, ਕਿਉਂਕਿ ਉਹਨਾਂ ਪਾਸ ਬਹੁਤ ਕੁਝ ਹੈ, ਦੇਣ ਨੂੰ ਵੀ ਬੜਾ ਕੁਝ ਹੁੰਦਾ, ਜਿਵੇਂ ਸਰਕਾਰੀ ਧਿਰ ਹੁੰਦੀ ਹੈ, ਤੰਤਰ ਹੁੰਦਾ, ਉਹਨਾਂ ਪਾਸ ਸਾਰਾ ਕੁਝ ਹੁੰਦਾ, ਸਾਧਨ ਹੁੰਦੇ ਨੇ, ਬਹੁਤ ਆਪਣੀਆਂ ਜਿਹੜੇ ਕੀਤੇ ਹੋਏ ਕੰਮ ਨੇ ਉਹਨਾਂ ਨੂੰ ਬਣਾਉਣ ਦਾ ਵੀ ਉਹਨਾਂ ਪਾਸ ਮੌਕਾ ਹੁੰਦਾ ਹੈ ਤੇ ਸਾਧਨ ਵੀ ਹੁੰਦੇ ਨੇ, ਸਾਰੀ ਧਿਰਾਂ ਨੂੰ ਉਹਨਾਂ ਨੂੰ ਲਾਹਾ ਵੀ ਮਿਲਦਾ। ਪਰ ਕਾਂਗਰਸ ਪਾਰਟੀ ਦਾ ਇਸ ਚੋਣ ਦੇ ਵਿੱਚ ਕੋਈ ਇੰਨਾ ਉਹ ਨਹੀਂ ਰਿਹਾ। ਕਾਂਗਰਸ ਪਾਰਟੀ ਇਹ ਇਸ ਚੋਣ ਮੈਦਾਨ ਦੇ ਵਿੱਚ ਉਹਨਾਂ ਦੀ ਜਿਵੇਂ ਕਿ ਪਹਿਲਾਂ ਪਹਿਲਾਂ ਸ਼ੁਰੂਆਤ ਜ਼ਰੂਰ ਕੀਤੀ ਸੀ ਉਹਨਾਂ ਨੇ ਅੱਛੇ ਦਮਖਮ ਦੇ ਨਾਲ, ਬੇਸ਼ੱਕ ਆਪਣੇ ਬੰਦੇ ਵੀ ਰਹੇ ਨੇ, ਪਰੰਤੂ ਉਹ ਆਪਣੇ ਵੱਲੋਂ ਹੀ ਕੀਤੀਆਂ ਜਾਂਦੀਆਂ ਗਲਤੀਆਂ ਦੇ ਕਾਰਨ ਉਹ ਮਾਮਲਾ ਹੀ ਹੋਰ ਪਾਸੇ ਨੂੰ ਚੱਲ ਪੈਂਦਾ ਰਿਹਾ ਹੈਗਾ। ਪਾਰਟੀ ਪ੍ਰਧਾਨ ਵੱਲੋਂ ਕੀਤੀਆਂ ਗਈਆਂ ਸਟੇਟਮੈਂਟਾਂ, ਦਿੱਤੀਆਂ ਗਈਆਂ ਸਟੇਟਮੈਂਟਾਂ, ਉਹਨਾਂ ਦੇ ਵਿੱਚ ਵੀ ਉਲਝਦੇ ਰਹੇ ਨੇ। ਤੇ ਇਸ ਕਰਕੇ ਕਾਂਗਰਸ ਪਾਰਟੀ ਦੀ ਵੋਟ ਕਿਸ ਪਾਸੇ ਨੂੰ ਜਾਂਦੀ ਹੈ ਤੇ ਕਿੰਨੀ ਕੁ ਹੈ, ਕਿਸ ਤਰ੍ਹਾਂ ਦੀ ਉਹਨਾਂ ਦਾ ਲਾਈਨ ਆਫ ਐਕਸ਼ਨ ਰਹੇਗਾ, ਇਹ ਵੀ ਸਮਝਣ ਵਾਲੀ ਜ਼ਰੂਰਤ ਹੈ। ਜਿੱਥੋਂ ਤੱਕ ਭਾਰਤੀ ਜਨਤਾ ਪਾਰਟੀ ਦਾ ਸੰਬੰਧ ਹੈ, ਉਹਨਾਂ ਨੂੰ ਜਿੰਨੀ ਕੁ ਵੋਟ ਪਹਿਲਾਂ ਮਿਲਦੀ ਹੈ ਉਹਨੂੰ ਵਧਾਉਣ ਦੀ ਕੋਸ਼ਿਸ਼ ਦੇ ਵਿੱਚ ਹੋਣਗੇ। ਭਾਰਤੀ ਜਨਤਾ ਪਾਰਟੀ ਦਾ ਕਿੰਨਾ ਕੁ ਵਕਾਰ ਹੈ, ਕਿਉਂਕਿ ਵੱਡਾ ਲੀਡਰ ਕੋਈ ਇਸ ਤਰ੍ਹਾਂ ਦਾ ਇਹਨਾਂ ਪਾਸ ਇਸ ਹਲਕੇ ਦੇ ਵਿੱਚ ਨਹੀਂ ਹੈ।
ਕਿਉਂਕਿ ਜਿਹੜੇ ਪੁਰਾਣੇ ਲੀਡਰ ਸੀ ਉਹ ਜਾਂ ਤਾਂ ਦੂਜੀਆਂ ਪਾਰਟੀਆਂ ਚਲੇ ਗਏ ਨੇ ਜਾਂ ਉਹ ਸਾਇਲੈਂਟ ਬੈਠੇ ਨੇ। ਇਸ ਕਰਕੇ ਵੀ ਭਾਰਤੀ ਜਨਤਾ ਪਾਰਟੀ ਨੂੰ ਤਰਨ ਤਾਰਨ ਤੋਂ ਇੰਨਾ ਕੁ ਇਹਦਾ ਆਧਾਰ ਮੁਹੱਈਆ ਹੁੰਦਾ, ਇਹ ਤਾਂ ਦੇਖਣ ਵਾਲੀ ਗੱਲ ਹੈ। ਪਰ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਇਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ। ਇਹਦੇ ਤੋਂ ਇਹ ਵੀ ਹੋ ਸਕਦਾ ਹੈ ਜਿਵੇਂ ਕਿ ਪਾਰਟੀਆਂ ਦਾ ਜਿਵੇਂ ਹੁੰਦਾ ਹੈ ਆਮ ਟੱਕਰ ਹੈ, ਤਿੰਨ ਧਿਰਾਂ ਦੀ ਆਪਾਂ ਮੰਨ ਸਕਦੇ ਹਾਂ, ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ। ਹੁਣ ਦੇਖਣ ਵਾਲੀ ਗੱਲ ਹੈ ਵੀ ਜਿਹੜੀਆਂ ਵੱਡੀਆਂ ਪੋਲੀਟੀਕਲ ਪਾਰਟੀਆਂ ਨੇ, ਜਿਹੜੇ ਗੇਮ ਚੇਂਜਰ ਨੇ, ਜਿਹੜੇ ਵਿਅਕਤੀ ਜਿਹੜੀ ਕਿਉਂਕਿ ਸਾਇਲੈਂਟ ਵੋਟ ਬਹੁਤ ਸੀਗੀ, ਜਿਹੜੇ ਨੇ ਆਪਣੇ ਮਨ ਨਹੀਂ ਦੱਸਿਆ ਵੀ ਉਹਨਾਂ ਨੇ ਕਿੱਧਰ ਨੂੰ ਪਾਉਣੀ ਹੈ। ਬਹੁਤ ਸਾਰੇ ਵੋਟ ਇਸ ਤਰ੍ਹਾਂ ਦੇ ਵੋਟਰ ਰਹੇ ਨੇ, ਉਹ ਹੁਣ ਕਿੱਧਰਲੇ ਪਾਸੇ ਭੁਗਤਦੇ ਨੇ, ਇਹ ਵੀ ਦੇਖਣ ਵਾਲੀ ਗੱਲ ਹੋਏਗੀ। ਤੇ ਦੂਸਰੇ ਜਿਹੜੇ ਗੇਮ ਚੇਂਜਰ ਨੇ, ਬਹੁਤ ਵੱਡੇ ਜਿਹੜੇ ਇਸ ਤਰ੍ਹਾਂ ਦੇ ਹੁੰਦੇ ਨੇ, ਲੰਬੀ ਰੇਸ ਦੇ ਘੋੜੇ ਬਣਨਾ ਚਾਹੁੰਦੇ ਨੇ ਤੇ ਅੱਗੇ ਅਗਲਾ ਦਾਅ ਦੇਖਦੇ ਨੇ 2027 ਦਾ ਵੀ ਕਿਵੇਂ ਹੈ, ਉਸ ਸੰਬੰਧ ਦੇ ਵਿੱਚ ਉਹ ਗੇਮ ਵਿਗਾੜ ਵੀ ਸਕਦੇ ਨੇ, ਬਣੀ ਹੋਈ ਕਿਸੇ ਦੀ ਗੇਮ ਵੀ ਵਿਗੜ ਸਕਦੀ ਹੈ। ਕਿਉਂਕਿ ਇਸ ਦੇ ਵਿੱਚ ਇਹ ਵੀ ਹੋ ਸਕਦਾ ਵੀ ਜੇਕਰ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਇੱਥੋਂ ਜੇਤੂ ਹੁੰਦੀ ਹੈ ਤਾਂ ਉਹਦਾ ਸਿੱਧਾ ਸੰਕੇਤ ਜਾਂਦਾ ਕਿ 2027 ਦੇ ਵਿੱਚ ਉਹ ਆਪਣਾ ਝੰਡਾ ਗੱਡੇਗੀ ਤੇ ਉਹਦੇ ਵੱਲ ਨੂੰ ਦੂਸਰੀਆਂ ਪਾਰਟੀਆਂ ਦੀ ਆਮਦ ਰਫਤ ਹੋਏਗੀ। ਬੇਸ਼ੱਕ ਇੱਕ ਮੈਂਬਰ ਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ, ਸਰਕਾਰ ਨੂੰ ਕੋਈ ਉਹ ਨਹੀਂ ਹੈਗਾ, ਸਰਕਾਰ ਦੇ ਲਈ ਸਰਕਾਰ ਦੇ ਪਾਸ ਬਹੁਤ ਗਿਣਤੀ ਹੈ, ਪਰੰਤੂ ਸਰਕਾਰ ਵੀ ਚਾਹੇਗੀ ਕਿ ਅਕਾਲੀ ਦਲ ਦੀ ਜੇਕਰ ਇਸ ਤਰ੍ਹਾਂ ਦੀ ਚੜ੍ਹਤ ਹੁੰਦੀ ਹੈ ਤਾਂ ਉਹਨੂੰ ਰੋਕਣ ਦੇ ਲਈ ਉਹ ਵੀ ਆਪਣਾ ਹੀਲਾ ਵਰਤਿਆ ਹੋਏਗਾ ਉਹਨਾਂ ਨੇ ਵੀ। ਇਹਦੇ ਤੋਂ ਇਹ ਵੀ ਲੱਗਦਾ ਵੀ ਜੇਕਰ ਅਸੀਂ ਨਹੀਂ ਤਾਂ ਉਹ ਵੀ ਨਹੀਂ, ਤਾਂ ਫਿਰ ਉਹ ਗੇਮ ਕੋਈ ਹੋਰ ਬਣ ਜਾਂਦੀ ਹੈ। ਇਹ ਇਸ ਤਰ੍ਹਾਂ ਦੀ ਇਹ ਵੀ ਬਣ ਸਕਦੀ ਹੈ, ਇਹ ਵੀ ਸੰਭਾਵਨਾਵਾਂ ਹੈਗੀਆਂ ਨੇ ਜੀ।
ਹੂੰ
ਇਸ ਤਰ੍ਹਾਂ ਦਾ ਜਿਵੇਂ ਕਿ ਇਲੈਕਸ਼ਨ ਪਿਛਲੇ ਸਮੇਂ ਤੋਂ ਆਪਾਂ ਦੇਖ ਰਹੇ ਹਾਂ, ਜਿਹੜਾ ਪ੍ਰੋਸੈਸ ਚੱਲਦਾ ਹੈ, ਉੱਥੋਂ ਕਈ ਵਾਰ
ਜੀ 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 ਜੀ
ਬੇਗਾਨਿਆਂ ਨਾਲੋਂ ਆਪਣੇ ਵੀ ਲੱਗ ਜਾਂਦੇ ਨੇ ਕਰਨ, ਇਸ ਤਰ੍ਹਾਂ ਦਾ ਵੀ ਹੋ ਸਕਦੀ ਹੈ। ਚੋਣ ਦੇ ਵਿੱਚ ਬੜਾ ਕੁਝ ਜਿਵੇਂ ਦੇਖਣ ਨੂੰ ਮਿਲਦਾ ਹੈ।
ਹੂੰ
ਬੇਸ਼ੱਕ ਸਾਧਨ ਵੀ ਵਰਤੇ ਗਏ ਨੇ, ਉਹ ਸਾਰਾ ਢੰਗ ਵਰਤੇ ਗਏ ਨੇ, ਬੜੇ ਪ੍ਰਚਾਰ ਦੇ ਸਾਧਨਾਂ ਦੇ ਵਿੱਚ ਬੜੀ ਇੱਕ ਤਲਖੀ ਵੀ ਆਉਂਦੀ ਰਹੀ ਹੈ, ਕਾਫੀ ਕੁਝ ਹੁੰਦਾ ਰਿਹਾ, ਪਰ ਫਿਰ ਵੀ ਇਹ ਜਿਹੜੀ ਚੋਣ ਹੈ ਆਪਣੀ ਸੰਪੰਨ ਹੋਈ ਹੈਗੀ। ਇਹਦੇ ਵਿੱਚੋਂ ਜਿਵੇਂ ਇੰਨੀ ਵੋਟ ਪਈ ਹੈ, ਕਾਫੀ ਵੱਡੀ ਵੋਟ ਹੈ। ਹੁਣ ਜਿਵੇਂ ਦੋਸ਼ ਵੀ ਲੱਗ ਰਹੇ ਨੇ ਵੀ ਸਾਨੂੰ ਬੰਦਿਆਂ ਨੂੰ, ਵਰਕਰਾਂ ਨੂੰ, ਸਾਡਿਆਂ ਨੂੰ ਪੋਲਿੰਗ ਬੂਥਾਂ ਤੇ ਨਹੀਂ ਜਾਣ ਦਿੱਤਾ ਜਾ ਰਿਹਾ, ਇਸ ਤਰ੍ਹਾਂ ਦੇ ਵੀ ਦੋਸ਼ ਆਰੋਪਣ ਹੋਏ ਨੇ ਤੇ ਹੋਰ ਵੀ ਹੋਣਗੇ।
ਹੂੰ ਹੂੰ ਡਾਕਟਰ ਸਾਹਿਬ, ਤੁਹਾਡੇ ਕਹਿਣ ਦਾ ਭਾਵ ਕਿ ਤੁਸੀਂ ਜਿਹੜਾ ਤੁਹਾਡਾ ਜੇਕਰ Exit Poll ਆਪਾਂ ਸਾਹਮਣੇ ਰੱਖੀਏ ਤਾਂ ਤਿਕੋਣੀ ਟੱਕਰ ਤੁਸੀਂ ਦੱਸ ਰਹੇ ਹੋ ਇਸ ਚੋਣ ਭੇੜ ਦੇ ਵਿੱਚੋਂ ਜਿਹੜੀ ਸਾਹਮਣੇ ਆਈ ਹੈ, ਜਿਹਦੇ ਵਿੱਚ ਅਕਾਲੀ ਵਰਸਸ ਕਹਿਣ ਦਾ ਭਾਵ ਕਿ ਆਮ ਆਦਮੀ ਪਾਰਟੀ ਸੱਤਾ ਧਿਰ, ਅਕਾਲੀ ਦੋ ਹੈ, ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਵਾਰਸ ਪੰਜਾਬ ਦੇ, ਤੇ ਦੂਜੇ ਬੰਨੇ ਆਮ ਆਦਮੀ ਪਾਰਟੀ।
ਪਰ
ਤਿੰਨਾਂ ਦਾ ਤੁਸੀਂ ਦੱਸ ਰਹੇ ਹੋ ਕਿ ਤਿਕੋਣੀ ਟੱਕਰ ਬਣ ਕੇ ਸਾਹਮਣੇ ਆਈ ਹੈ। ਇਹਦੇ ਵਿੱਚੋਂ ਭਾਜਪਾ ਤੇ ਕਾਂਗਰਸ ਨੂੰ ਤੁਸੀਂ ਬਾਹਰ ਰੱਖ ਰਹੇ ਹੋ। ਗੱਲ ਵੇਖਣ ਵਾਲੀ ਕਿ ਕਾਂਗਰਸ ਤੇ ਭਾਜਪਾ ਦੇ ਲੀਡਰਾਂ ਦੇ ਪੈਂਤੜੇ, ਜਿਹੜੇ ਸਿਆਸੀ ਪੈਂਤੜੇ, ਉਹ ਕਿਵੇਂ ਰਹੇ। ਕਾਂਗਰਸ ਦੇ ਲੀਡਰਾਂ ਦੀ ਵੱਡੇ ਪੱਧਰ ਤੇ ਕੋਸ਼ਿਸ਼ ਰਹੀ ਕਿ ਜੇਕਰ ਇਹ ਮੈਦਾਨ ਆਮ ਆਦਮੀ ਪਾਰਟੀ ਮੱਲ ਜਾਏ ਤਾਂ ਠੀਕ ਹੈ, ਕੋਈ ਹੋਰ ਧਿਰ ਖਾਸ ਕਰਕੇ ਅਕਾਲੀ ਦਲ ਇੱਥੇ ਵੰਝ ਨਾ ਕੱਢ ਲਵੇ, ਕਿਉਂਕਿ 27 ਦਾ ਸਿੱਧਾ ਫਾਇਦਾ ਫਿਰ ਯਾਨੀ ਕਿ ਜਿਹੜਾ ਮਹਾਂਦਰਾ, ਸਿਆਸੀ ਮਹਾਂਦਰਾ, ਉਹ ਇੱਕਦਮ ਚੇਂਜ ਹੁੰਦਾ ਹੈ ਜੇਕਰ ਕੋਈ ਹੋਰ ਧਿਰ ਆਉਂਦੀ ਹੈ। ਆਮ ਤੌਰ ਤੇ ਵੇਖਿਆ ਜਾਂਦਾ ਹੈ ਡਾਕਟਰ ਸਾਹਿਬ ਕਿ ਜਿਹੜੀ ਹੈ ਜਿਮਨੀ ਚੋਣ, ਉਪ ਚੋਣ, ਉਹ ਸੱਤਾ ਧਿਰ ਹੀ ਲੈ ਜਾਂਦੀ ਹੈ। ਜੇਕਰ ਸੱਤਾ ਧਿਰ ਲੈ ਜਾਂਦੀ ਹੈ ਤਾਂ ਮੰਨਿਆ ਜਾਂਦਾ ਹੈ ਕਿ ਸੱਤਾ ਧਿਰ ਦਾ ਹੀ ਹੁੰਦਾ ਹੀ ਹੈ ਅਸਲ ਦੇ ਵਿੱਚ ਲੈ ਗਈ, ਪਰ ਜੇਕਰ ਸੱਤਾ ਧਿਰ ਨਹੀਂ ਲਿਜਾਂਦੀ ਤਾਂ ਫਿਰ ਮਾਮਲਾ ਬਾਕੀ ਪ੍ਰਭਾਵਸ਼ਾਲੀ ਵੱਖਰੇ ਸੁਰ ਦੇ ਵਿੱਚ ਜਾਂਦਾ ਹੈ। ਵੱਖਰੇ ਸੁਰ ਦੇ ਵਿੱਚ ਨਾ ਜਾਏ, ਕਾਂਗਰਸ ਦੇ ਆਗੂਆਂ ਨੇ ਵੱਡੇ ਪੱਧਰ ਉੱਤੇ ਵੱਖਰੇ ਪੈਂਤੜੇ ਅਪਣਾਏ, ਟੇਢੇ ਮੇਢੇ ਬਿਆਨ ਦਿੱਤੇ ਤਾਂ ਕਿ ਜਿਹੜਾ ਵੋਟ ਬੈਂਕ ਉਹ ਜਿਹੜਾ ਖਿਸਕਦਾ ਰਹੇ। ਕਾਂਗਰਸ ਦੇ ਆਗੂ ਕਿੱਧਰ ਖਿਸਕਾਉਣਾ ਚਾਹੁੰਦੇ ਸੀ ਉਹ ਮੋਟੇ ਤੌਰ ਤੇ ਜ਼ਾਹਰ ਹੀ ਸਾਹਮਣੇ ਆ ਰਿਹਾ। ਪਰ ਤੁਹਾਡੇ ਮੁਤਾਬਕ ਤੁਸੀਂ ਭਾਰਤੀ ਜਨਤਾ ਪਾਰਟੀ ਤੇ ਕਾਂਗਰਸ ਨੂੰ ਇਸ ਚੋਣ ਭੇੜ ਦੇ ਵਿੱਚੋਂ ਬਾਹਰ ਰੱਖ ਕੇ ਤਿੰਨ ਧਿਰੀ ਮੁਕਾਬਲਾ ਜਿਹੜਾ ਦਰਸਾ ਰਹੇ ਹੋ। ਵੇਖਣਾ ਹੋਵੇਗਾ ਕਿ ਹੁਣ ਸੱਤਾ ਧਿਰ ਦੇ ਹਰਮੀਤ ਸਿੰਘ ਸੰਧੂ, ਜਿਹੜੇ ਕਿ ਪਿਛਲੇ ਸਮੇਂ ਅਕਾਲੀ ਵੀ ਰਹੇ ਹੈ, ਦੂਜੇ ਬੰਨੇ ਬੀਬੀ ਸੁਖਜਿੰਦਰ ਕੌਰ ਰੰਧਾਵਾ ਸ਼੍ਰੋਮਣੀ ਅਕਾਲੀ ਦਲ ਬਾਦਲ, ਤੇ ਦੂਜੇ ਬੰਨੇ ਕਹਿਣ ਦਾ ਭਾਵ ਕਿ ਵਾਰਸ ਪੰਜਾਬ ਦੇ ਉਮੀਦਵਾਰ ਜਿਹੜੇ ਨੇ ਮਨਦੀਪ ਸਿੰਘ, ਭਾਈ ਮਨਦੀਪ ਸਿੰਘ, ਇਹਨਾਂ ਦੀ ਟੱਕਰ।
ਮਨਦੀਪ
ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਦੇਖੋ, ਇਹਦੇ ਵਿੱਚ ਜਿਹੜੇ ਮੇਨ ਫੈਕਟਰ ਆਊਗਾ, ਜਿਹੜਾ ਐਂਟੀ ਇਨਕੰਬੈਂਸੀ ਫੈਕਟਰ ਵੀ ਹੁੰਦਾ ਹੈ। Anti incumbency factor Aam Aadmi party ਦੇ ਲਈ ਹੀ ਹੋ ਸਕਦਾ ਹੈ। ਇਹਦੇ ਲਈ ਇੱਕ ਉਮੀਦਵਾਰ ਦੇ ਲਈ ਵੀ ਐਂਟੀ ਇਨਕੰਬੈਂਸੀ ਫੈਕਟਰ ਕੰਮ ਕਰੇਗਾ, ਕਿਉਂਕਿ ਪਿਛਲੇ ਸਮੇਂ ਤੋਂ ਸਰਦਾਰ ਹਰਮੀਤ ਸਿੰਘ ਸੰਧੂ, ਜੋ ਕਿ ਅਕਾਲੀ ਦਲ ਦੇ ਵਿੱਚੋਂ ਐਮਐਲਏ ਰਹੇ ਨੇ, ਉਹ ਵੀ ਉਹਨਾਂ ਨੂੰ ਪ੍ਰਭਾਵਿਤ ਕਰ ਸਕਦਾ। ਉਹਨਾਂ ਦੇ ਪ੍ਰਤੀ ਜੋ ਰੁਸੇਵੇਂ ਮਨੇਵੇਂ, ਚਾਹੇ ਉਹ ਪਾਰਟੀ ਬਦਲ ਕੇ ਦੂਏ ਪਾਸੇ ਚਲੇ ਗਏ ਨੇ, ਉਹ ਫੈਕਟਰ ਵੀ ਉਹਨਾਂ ਨੂੰ ਜਿਹੜਾ ਹੈਗਾ ਪ੍ਰਭਾਵੀ ਹੋ ਸਕਦਾ ਹੈ। ਤੇ
ਖੈਰ ਵੇਖਣਾ ਹੋਵੇਗਾ ਕਿ ਅਸਲ ਦੇ ਵਿੱਚ ਜਿਹੜਾ ਤਰਨਤਾਰਨ ਦੇ ਵੋਟਰਾਂ ਨੇ ਫੈਸਲਾ ਕੀ ਲਿਆ। ਵੱਡੀ ਗਿਣਤੀ ਜਿਹੜੇ ਖਾਮੋਸ਼ ਵੋਟਰ ਹੁੰਦੇ ਆ, ਅਖੀਰ ਤੱਕ ਉਹ ਖਾਮੋਸ਼ ਹੀ ਰਹਿ ਜਾਂਦੇ ਆ। ਪਹਿਲਾਂ ਵੀ ਖਾਮੋਸ਼, ਵੋਟਿੰਗ ਵਾਲੇ ਦਿਨ ਵੀ ਖਾਮੋਸ਼ ਤੇ ਨਤੀਜੇ ਆਉਣ ਤੱਕ ਖਾਮੋਸ਼, ਉਹ ਜ਼ਰੂਰ ਨਤੀਜਿਆਂ ਨੂੰ ਪ੍ਰਭਾਵਿਤ ਕਰਦੇ ਆ। ਤੇ ਖੈਰ 60% ਦੇ ਇਰਦ ਗਿਰਦ ਜਿਹੜੀ ਹੁਣ ਤੱਕ ਵੋਟ ਹੋਈ ਹੈ, ਚੋਣ ਜਿਹੜੀ ਹੈ ਸੰਪੰਨ ਹੋ ਗਈ। ਮੋਟੇ ਤੌਰ ਤੇ ਇੱਕਾ ਦੁੱਕਾ ਭਾਵੇਂ ਕੋਈ ਤਲਖੀ ਹੁੰਦੀ ਹੈ, ਪਰੰਤੂ ਪੁਰਅਮਨ ਢੰਗ ਨਾਲ ਹੀ ਰਿਹਾ ਸਾਰਾ ਮਾਹੌਲ।
ਜੇਕਰ ਤਰਨ ਤਾਰਨ ਦੀ ਗੱਲ ਕਰ ਲਈਏ, ਦੂਜੇ ਬੰਨੇ ਬਿਹਾਰ ਦੇ ਵਿੱਚ ਵੀ ਅੱਜ ਦੂਜੇ ਜਿਹੜੇ ਅਧਿਆਏ ਦੀ ਚੋਣ ਸੀਗਾ, ਦੂਜੇ ਭਾਗ ਦੀ, ਤਾਂ ਉੱਥੇ ਜਿਹੜੀ ਹੈ ਉਸ ਬਿਹਾਰ ਨੇ ਦੇਸ਼ ਦੀ ਜਿਹੜੀ ਕੌਮੀ ਸਿਆਸਤ ਨੂੰ ਉਹਨੂੰ ਪ੍ਰਭਾਵਿਤ ਕਰਨਾ ਹੈ, ਉਹਦੇ ਸੰਬੰਧੀ ਇੱਕ ਵੱਖਰੀ ਪਰਿਭਾਸ਼ਾ ਲਿਖਣੀ ਹੈ। ਪਰੰਤੂ ਮੋਟੇ ਤੌਰ ਤੇ ਜਿਹੜਾ ਆਪਣਾ ਪ੍ਰੋਗਰਾਮ ਡਾਕਟਰ ਸਾਹਿਬ, ਉਹ ਪੰਜਾਬ ਦੀ ਉਪ ਚੋਣ ਜਿਮਨੀ ਦੀ ਜਿਹੜੀ ਤਰਨ ਤਾਰਨ ਦੇ ਇਰਦ ਗਿਰਦ ਸੀ। ਦਰਸ਼ਕਾਂ ਸੁਨੇਹੇ ਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਅੱਜ ਦੇ ਇਸ ਮਾਹੌਲ ਦੇ ਵਿੱਚ ਸਾਡੇ ਨਾਲ ਜੁੜੇ ਸਨ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।
E-Mission Punjabi.